ਇਹਨੂੰ ਨਾ ਇਸ ਸਾਈਡ ਤੋਂ ਘਿਸਣਾ ਵਾ। ਆਹ ਮੈਂ ਪਹਿਲਾਂ ਹੀ ਘਿਸਣ ਲੱਗਿਆ ਹੋਇਆ ਸੀ।
ਆਹ ਨਾ ਮੈਂ ਸਮੁੰਦਰ ਚੋਂ ਲੱਭ ਕੇ ਲਿਆਇਆ। ਸਾਡੇ ਨਾ ਪਿੰਡਾਂ 'ਚ ਪਹਿਲਾਂ ਨਾ ਤਲਾਅ ਹੁੰਦੇ ਸੀ, ਤਲਾਬਾਂ 'ਚੋਂ ਵੀ ਇਹ ਮਿਲਦੇ ਸੀ। ਇਹਦਾ ਬਹੁਤ ਵੱਡਾ ਕੰਮ ਹੁੰਦਾ ਸੀਗਾ।
ਇਹਨੂੰ ਨਾ ਇਸ ਸਾਈਡ ਤੋਂ ਘਿਸਣਾ ਵਾ। ਇਹਦੇ 'ਚ ਨਾ ਆਰ ਪਾਰ ਮੋਰੀ ਕਰਨੀ ਆ। ਆਹ ਮੋਰੀ ਹੋ ਗਈ, ਦੇਖਿਆ?
ਇਹਦਾ ਨਾ ਕੰਮ ਪਹਿਲਾਂ ਪਿੰਡਾਂ 'ਚ ਬਹੁਤ ਆਉਂਦਾ ਸੀਗਾ, ਜਦੋਂ ਨਾ ਛਿੱਲਣੀਆਂ ਨਹੀਂ ਹੁੰਦੀਆਂ ਸੀ, ਆਲੂ ਛਿੱਲਣੀਆਂ, ਇਹਦੇ ਨਾਲ ਹੀ ਸਾਰੀਆਂ ਚੀਜ਼ਾਂ ਛਿੱਲੀਆਂ ਜਾਂਦੀਆਂ ਸੀ। ਤੁਹਾਨੂੰ ਛਿੱਲ ਕੇ ਵੀ ਦਿਖਾਉਂਦਾ। ਇਹਦੇ ਨਾਲ ਹੀ ਪਹਿਲਾਂ ਤੇ ਇਹ ਮੈਨੂੰ ਥੋੜ੍ਹੀ ਜਿਹੀ ਛੋਟੀ ਮਿਲੀ ਆ, ਜੇ ਕਿਤੇ ਵੱਡੀ ਮਿਲੀ ਹੁੰਦੀ ਨਾ ਤਾਂ ਹੋਰ ਵਧੀਆ ਇਹ ਛਿੱਲਦਾ ਵਾ। ਬਚਪਨ 'ਚ ਬੜੇ ਲੱਭ ਲੱਭ ਲਿਆਉਂਦੇ ਰਹੇ ਆ। ਆਹ ਦੇਖ ਲਓ, ਆਲੂ ਛਿੱਲਣ ਦੇ ਕੰਮ ਆਉਂਦੀ ਸੀ ਇਹ। ਕਿਹਨੇ ਕਿਹਨੇ ਯੂਜ਼ ਕੀਤੀ ਹੋਈ ਆ? ਜਿਹੜੇ ਤਾਂ ਯੂਪੀ ਵਾਲੇ ਹੋਣਗੇ, ਉਹਨਾਂ ਨੇ ਤਾਂ ਬਹੁਤ ਯੂਜ਼ ਕੀਤੀ ਹੋਣੀ ਆ।